ਕਿਸੇ ਕਵੀ ਨੇ ਦੁਖੀ ਹੋ ਕੇ ਲਿਖਿਆ ਸੰਤਾਲੀ ਦੇ ਵਿੱਚ ਜਾਣੀ ਕਿ ਸਾਨੂੰ ਹਿੱਸਾ ਮਿਲਦਾ ਸੀ।
ਜੀ ਜੀ।
ਨਹਿਰੂ ਨੇ ਬਲਦੇਵ ਸਿੰਘ ਤੇ ਮਾਸਟਰ ਤਾਰਾ ਸਿੰਘ ਨੂੰ ਜੱਫੀ ਪਾ ਕੇ ਕੀ ਵਾਅਦਾ ਕੀਤਾ ਸੀ ਵੀ ਸਾਡੇ ਨਾਲ ਰਹੋ, ਅਸੀਂ ਜਾਣੀ ਦੀ ਸੱਤ ਸਟੇਟਾਂ ਦੇ ਵਿੱਚ ਤੁਹਾਡਾ ਆਪਣਾ ਸਿੱਖ ਰਾਜ ਹੋਊਗਾ, ਕੋਈ ਇਦਾਂ ਦਾ ਕਾਨੂੰਨ ਨਹੀਂ ਬਣਾਵਾਂਗੇ ਜਿਹਦੇ ਨਾਲ ਯਾਨੀ ਸਿੱਖਾਂ ਨੂੰ ਦਰਦ ਹੋਊਗਾ।
ਜੀ। ਜੀ।
ਉਹ ਤਾਂ ਸਾਨੂੰ ਸੱਤ ਸਟੇਟਾਂ ਦਾ ਕੀ ਦੇਣੀਆਂ ਸੀ, ਸਾਡੇ ਪੰਜਾਬ ਦੇ ਵਿੱਚੋਂ ਦੋ ਕੱਢਤੀਆਂ, ਹਰਿਆਣਾ ਤੇ ਹਿਮਾਚਲ।
ਜੀ।
ਉੱਨੀ ਸੌ ਛਿਆਹਠ ਦੇ ਵਿੱਚ ਜਾਣੀ ਅਲੱਗ ਕੀਤਾ ਗਿਆ।
ਜੀ।
ਜਿਹੜੇ ਕੁਦਰਤੀ ਪਾਣੀ ਤੋਂ ਜਾਣੀ ਬਿਜਲੀ ਪੈਦਾ ਹੁੰਦੀ ਸੀ ਭਾਖੜਾ ਤੋਂ, ਉਹ ਹਿਮਾਚਲ ਨੂੰ ਦੇਤੀ।
ਜੀ।
ਤੇ ਜਾਣੀ ਸਾਡੇ ਤੇ ਡਾਕਾ ਮਾਰ ਕੇ ਅੱਜ ਸਾਨੂੰ ਭਿਖਾਰੀਆਂ ਵਾਂਗੂ ਕਹਿ ਰਿਹਾ ਵੀ ਅਸੀਂ ਬਿਜਲੀ ਦਾ ਬਿੱਲ ਮਾਫ ਕਰਤਾ ਜੀ।
ਜੀ।
ਤੇ ਰਾਜ ਕਾਕੜ ਨੇ ਕੀ ਲਿਖਿਆ? ਕਹਿੰਦਾ ਨਹਿਰੂ ਖੇਡ ਗਿਆ ਨੀਤੀ, ਉਹ ਨੀਤ ਸੀਗੀ ਬਦਨੀਤੀ, ਉਹ ਸ਼ੇਰਾਂ ਮਾਰੀਆਂ ਸੀ ਮਾਰਾਂ ਐਸੇ ਗਿੱਦੜਾਂ ਨੇ ਕੀਤੀ।
ਹੂੰ।
ਰਹਿ ਗਏ ਹੱਕਾਂ ਵੇਲੇ ਫਾਡੀ, ਅਸੀਂ ਮਰਨੇ ਨੂੰ ਮਿਤੀ, ਕੌਣ ਪੁੱਛਦਾ ਪੰਜਾਬ ਤੇ।
ਜੀ। ਜੀ।